ਕੋਲ ਤੇਲ ਆ ਬਈ, ਤੇਲ ਵੇਚੀ ਜਾਂਦੇ, ਐਂ ਕਰਤਾ, ਯੋ ਕਰਤਾ, ਉਹ ਅਮੀਰ ਆ ਨਾ। ਇੱਕ ਪਾਸੇ ਹੁਣ ਸਾਡੇ ਇੱਧਰ ਪੰਜਾਬ 'ਚ ਆ ਜਾਓ, ਜਿੱਥੇ ਪਾਣੀ ਆ, ਕੱਲ੍ਹ ਨੂੰ ਮਸ਼ੀਨਰੀ ਸਾਰੀ ਖਤਮ ਹੁੰਦੀ ਆ, ਜਾਂ ਪਹਿਲਾਂ ਵਾਲੇ ਸਮਿਆਂ 'ਚ ਅੱਜ ਤੋਂ 200 ਸਾਲ, 250 ਸਾਲ ਪਿੱਛੇ ਚੱਲ ਕੇ ਆਪਾਂ ਵੇਖ ਗਏ, ਉਦੋਂ ਕਿਹੜਾ ਮਸ਼ੀਨਰੀ ਹੁੰਦੀ ਸੀ? ਆਪਣੇ ਜਿਹੜੇ ਪੜਦਾਦੇ ਲਾ ਲਓ, ਜਿਹੜੇ ਗਾਂਹ ਸਰਦਾਦੇ ਨੜਦਾਦੇ ਜੋ ਵੀ ਹੁੰਦੇ ਆ, ਉਹ ਬਿਨਾਂ ਮਸ਼ੀਨਰੀ ਤੋਂ ਚੱਲੇ ਆ ਨਾ, ਜ਼ਿੰਦਗੀ ਤਾਂ ਚੱਲ ਰਹੀ ਸੀ। ਜੇ ਤੇਲ ਖਤਮ ਹੁੰਦਾ ਅੱਜ ਦੀ ਘੜੀ 'ਚ, ਜ਼ਿੰਦਗੀ ਚੱਲਦੀ ਰਹਿਣੀ ਆ। ਪਰ ਜੇ ਤੁਸੀਂ ਸੋਚੋ, ਸਾਡੇ ਕੋਲੇ ਜਿਹੜੀ ਧਰਤੀ ਆ, ਉਹ ਅੰਨ ਪੈਦਾ ਕਰਨ ਵਾਲੀ ਧਰਤੀ ਆ। ਜਿਵੇਂ ਕਹਿੰਦੇ ਆ ਨਾ ਵੀ ਹੁਣ ਜਿਹੜੀ ਜੰਗ ਲੱਗਣੀ ਆ, ਉਹ ਕੋਈ ਪਰਮਾਣੂ, ਕੋਈ ਜਿਵੇਂ ਕਿਰਪਾਨਾਂ, ਕੋਈ ਗੋਲੀਆਂ, ਕੋਈ ਇਹਦੀ ਨਹੀਂ ਲੱਗਣੀ, ਉਹ ਇੱਕ ਫੂਡ ਵਾਰ ਲੱਗਣੀ ਆ। ਫੂਡ ਵਾਰ ਮਤਲਬ ਵੀ ਭੁੱਖਮਰੀ। ਉਹ ਚੀਜ਼ ਨੂੰ ਤਾਂ ਹੀ ਸਾਰਿਆਂ ਦੀ ਨਜ਼ਰ ਜਿਹੜੀ ਪੰਜਾਬ ਨੂੰ ਟਾਰਗੇਟ ਕਰ ਰਹੇ ਆ। ਜਿੰਨਾ ਵੀ ਤੁਸੀਂ ਜਿਹਨੂੰ ਨਿਊ ਵਰਲਡ ਆਰਡਰ ਕਹਿ ਲਓ, ਇਲੂਮੀਨਾਤੀ ਕਹਿ ਲਓ, ਕੁਛ ਕਹਿ ਲਓ, ਪੰਜਾਬ ਕਿਉਂ ਟਾਰਗੇਟ ਹੋ ਰਿਹਾ? ਪੰਜਾਬ ਇਸੇ ਕਰਕੇ ਟਾਰਗੇਟ ਹੋ ਰਿਹਾ, ਪੰਜਾਬ ਦੇ ਕੋਲੇ ਭੋਜਨ ਪੈਦਾ ਕਰਨ ਵਾਲੀ ਧਰਤੀ ਆ। ਜੇ ਕੱਲ੍ਹ ਨੂੰ ਫੂਡ ਵਾਰ ਹੁੰਦੀ ਆ, ਜੇ ਤੇਲ ਬਿਨਾਂ ਤਾਂ ਸਰਜੂ, ਪਰ ਆ ਇਹਦੇ ਬਿਨਾਂ ਨਹੀਂ ਸਰਨਾ, ਰੋਟੀ ਬਿਨਾਂ ਨਹੀਂ ਸਰਨਾ, ਪਾਣੀ ਬਿਨਾਂ ਨਹੀਂ ਮੇਨ ਸਰਨਾ। ਰੋਟੀ ਬਿਨਾਂ ਵੀ ਸਰਜੂ, ਪਾਣੀ ਬਿਨਾਂ ਬਿਲਕੁਲ ਨਹੀਂ ਸਰਨਾ। ਹੁਣ ਮੇਰਾ ਸਵਾਲ ਇਹ ਆ, ਜਿਹੜਾ ਮੈਂ ਪਹਿਲੀਆਂ 'ਚ ਪੁੱਛਿਆ ਵੀ ਤਕੜੇ ਕੌਣ ਹੋਣੇ ਚਾਹੀਦੇ ਸੀ, ਉਹ ਤਕੜੇ ਹੋਣੇ ਚਾਹੀਦੇ ਸੀ ਅਮੀਰ, ਕਿ ਅਸੀਂ ਹੋਣੇ ਚਾਹੀਦੇ ਸੀ ਜਿਨ੍ਹਾਂ ਕੋਲ ਜੀਵਨ ਜਿਉਣ ਦਾ ਸਰੋਤ ਆ? ਪਰ ਤਕੜੇ ਬਾਈ ਜੀ ਉਹ ਆ। ਇਹੀ ਤਾਂ ਗੇਮ ਚੱਲ ਰਹੀ ਆ, ਇਹੀ ਤਾਂ ਸਕੀਮਾਂ ਚੱਲ ਰਹੀਆਂ। ਪਰ ਪੰਜਾਬ ਦੇ ਉੱਤੇ ਜਿਵੇਂ ਸਾਰਿਆਂ ਦੀ ਅੱਖ ਆ, ਪੰਜਾਬ ਜਿੱਤਿਆ ਨਹੀਂ ਜਾਣਾ। ਜਿੰਨਾ ਮਰਜ਼ੀ ਜ਼ੋਰ ਲਾ ਲਓ, ਪੰਜਾਬ ਜਿੱਤ ਨਹੀਂ ਹੋਣਾ, ਕਿਉਂਕਿ ਇਹਨਾਂ ਦਾ ਖੂਨ ਆ ਬਗਾਵਤੀ। ਬਗਾਵਤੀ ਮਤਲਬ ਬਾਗੀ, ਵੀ ਇਹਨਾਂ ਨੇ ਕਿਸੇ ਦੀ ਨਹੀਂ ਸੁਣਨੀ, ਕਿਸੇ ਦੀ ਨਹੀਂ ਕਰਨੀ। ਜੇ ਆਪਦਾ ਘਰ ਸਾਡਾ, ਇਹ ਆਪਦਾ ਘਰ ਆ ਤੇ ਇਹ ਤੇ ਕੋਈ ਕਬਜ਼ਾ ਨਹੀਂ ਕਰ ਸਕਦਾ। ਪਹਿਲੀ ਗੱਲ ਤੇ ਇਹਦਾ ਜਵਾਬ ਮੈਨੂੰ ਹੁਣ ਜ਼ਰੂਰ ਦੇ ਦਿਓ ਵੀ ਤਕੜਾ ਕਿਹੜਾ ਹੋਣਾ ਚਾਹੀਦਾ। ਹੁਣ ਆ ਗਏ ਆਪਾਂ ਗੱਲ ਨੰਬਰ 2 ਤੇ। ਇੱਕ ਮੁੰਡਾ ਗਾਉਂਦਾ Sabba, Sabba ਮਰਾੜ ਕਲਾਂ, ਸਾਰਿਆਂ ਨੇ ਉਹਦੇ ਗੀਤ ਸੁਣੇ ਆ। ਆਹ ਜਿਹੜਾ ਕਰਕੇ ਫਲਾਈ ਆਵਾਂ ਜਾਂ ਜਿੰਨੇ ਵੀ ਗੀਤ ਆ ਸਾਰੇ ਉਹਦੇ ਆ ਬਈ। ਉਹ ਮੁੰਡੇ ਨੇ ਹੁਣ ਤੱਕ ਜਿੰਨੇ ਵੀ 6-7 ਗੀਤ ਦਿੱਤੇ ਆ, ਸਾਰੇ ਸੁਪਰ ਡੁੱਪਰ ਹਿੱਟ ਗਏ ਆ। ਹਿੱਟ ਜਾਣ ਦਾ ਕਾਰਨ ਕੀ ਹੁੰਦਾ ਵੀ ਤੁਹਾਡੇ 'ਚ ਉਹ ਕਹਿੰਦੇ ਨਾ ਵੀ ਜੇ ਤੁਹਾਡੇ ਵਿੱਚ ਕੋਈ ਕਲਾ ਨਾ ਤੁਹਾਡੇ ਵਿੱਚ, ਤੇ ਤੁਹਾਨੂੰ ਰੱਬ ਨੇ ਅੱਪ ਲੈ ਹੀ ਜਾਣਾ, ਪਰ ਤੁਸੀਂ ਮਿਹਨਤ ਕਰੋ ਜ਼ਰੂਰ। ਇਹ ਨਹੀਂ ਵੀ ਇਕੱਲੀ ਕਲਾ ਰਹਿ ਜੇ। ਇਹ ਮੁੰਡੇ ਕੋਲ ਲਿਖਣ ਦੀ, ਗਾਉਣ ਦੀ ਤੇ ਆਵਾਜ਼ ਜਿਹੜੀ ਸੋਹਣੀ, ਉਹਦੀ ਕਲਾ ਗਈ ਤੇ ਇਹ ਮੁੰਡੇ ਨੇ ਕਲਾ ਦਾ ਆਪਦੀ ਦਾ ਪੂਰਾ ਜ਼ੋਰ ਦਿਖਾਇਆ ਤੇ ਅੱਜ ਸੁਪਰ ਡੁੱਪਰ ਹਿੱਟ ਆ। ਮੁੰਡਾ ਘਰੋਂ ਬਿਲਕੁਲ ਡਾਊਨ ਆ, ਬਿਲਕੁਲ। ਮੇਰੇ ਹਿਸਾਬ ਨਾਲ ਮੈਂ ਵੀ ਸਿੱਖਾਂ ਦਾ ਮੁੰਡਾ ਸ਼ਾਇਦ, ਮੈਂ ਪੂਰਾ ਸ਼ੋਰ ਨਹੀਂਗਾ, ਠੀਕ ਆ। ਤੇ ਮੁੰਡਾ ਕਿੱਥੋਂ ਉਹਨੇ ਹੁਣ ਉਹਦਾ ਘਰ ਪੈਂਦਾ ਸੀ, ਸਾਰੇ ਸਿੰਗਰ ਉਹਦੇ ਲੈਂਟਰ ਤੇ ਗਏ, ਸਾਰੇ ਪੰਜਾਬ ਨੂੰ ਕਿੰਨਾ ਚਾਅ ਚੜ੍ਹਿਆ ਵੀ ਮੁੰਡੇ ਦਾ ਲੈਂਟਰ ਪੈਂਦਾ। ਗੱਲ ਇਹ ਨਹੀਂ, ਕਿੱਤਾ ਬਈ ਕੋਈ ਆ, ਉਹ ਭਲਾ ਕਿੱਤਾ ਕੋਈ ਜੌਬ ਵਾਲਾ, ਉਹ ਕਿੱਤਾ ਭਲਾ ਜਿਵੇਂ ਆ ਮੈਂ ਹੀ ਸੋਸ਼ਲ ਮੀਡੀਆ ਯੂਜ਼ ਕਰਦੇ ਆ ਇਹ ਆ, ਉਹ ਕਿੱਤਾ ਭਲਾ ਗਾਇਕੀ ਵਾਲਾ। ਆਪਦੇ ਕਿੱਤੇ ਦੇ ਵਿੱਚ ਤੁਸੀਂ ਮਿਹਨਤ ਕਰਦੇ ਹੋਣੇ ਚਾਹੀਦੇ ਆ, ਰੱਬ ਤੁਹਾਨੂੰ ਸਫਲਤਾ ਦਿੰਦਾ। ਤੇ ਉਹ ਮੁੰਡਾ ਐਡਾ ਕੁ ਜ਼ਿਆਦਾ ਅੱਪ ਚਲਿਆ ਗਿਆ ਕਿ ਅੱਜ ਕੰਪਨੀਆਂ ਕਰੋੜ ਕਰੋੜ, 2-2 ਕਰੋੜ ਰੁਪਈਏ ਦੇ ਬੈਗ ਭਰ ਕੇ ਉਹਦੇ ਮਗਰ ਮਗਰ ਫਿਰਦੀਆਂ, ਪਰ ਉਹ ਕਿਸੇ ਨੂੰ ਬਾਂਹ ਨਹੀਂ ਫੜਾ ਰਿਹਾ। ਉਹ ਕਿਉਂ ਨਹੀਂ ਫੜਾ ਰਿਹਾ? ਪਿੱਛੇ ਜੇ ਪਤਾ ਨਾ ਆਪਾਂ ਨੂੰ ਸੁਨੰਦਾ ਸ਼ਰਮਾ ਨਾਲ ਕੀ ਹੋ ਕੇ ਹਟਿਆ, ਸੁਨੰਦਾ ਸ਼ਰਮਾ ਨਾਲ ਹੋਇਆ ਜਾਂ ਹੋਰ ਬਹੁਤ ਇਹੋ ਜਿਹੇ ਮਤਲਬ ਸਿੰਗਰ ਆ, ਕੁਛ ਤਾਂ ਸਾਹਮਣੇ ਆਏ, ਕੁਛ ਮਤਲਬ ਪਿੱਛੇ ਹੀ ਰਹੇ, ਜਿਨ੍ਹਾਂ ਨਾਲ ਬੌਂਡ ਕਰ ਲਏ ਗਏ, ਉਸ ਤੋਂ ਬਾਅਦ ਜਿਨ੍ਹਾਂ ਨਾਲ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ। ਜ਼ਰੂਰੀ ਨਹੀਂ ਪ੍ਰੋਡਿਊਸਰ ਮਾੜੇ ਆ, ਕਈ ਸਿੰਗਰ ਵੀ ਮਾੜਾ ਕਰ ਜਾਂਦੇ ਆ। ਪਰ ਇਹ ਕੀ ਹੁੰਦਾ ਕਿ ਜੇ ਤੁਹਾਨੂੰ ਕਿਸੇ ਪ੍ਰੋਡਿਊਸਰ ਨੇ ਮੰਨ ਲਓ ਬੌਂਡ ਕਰ ਲਿਆ ਨਾ, ਤੁਹਾਡੇ ਨਾਲ ਗੱਲ ਕਰ ਲਈ ਕਿ ਤੂੰ ਸਾਨੂੰ 3 ਸਾਲਾਂ ਦੇ ਵਿੱਚ 20 ਗਾਣੇ ਦੇਣੇ ਆ ਤੇ ਤੁਹਾਨੂੰ 20 ਦੇਣੇ ਪੈਣੇ ਆ, ਤੇ ਤੁਸੀਂ ਆਪਦੀ ਚੀਜ਼ ਨਹੀਂ ਤੁਸੀਂ ਕਰ ਸਕਦੇ, ਸਾਰੀ ਚੀਜ਼ ਉਧਰ ਦੀ ਲੰਘੂਗੀ ਹੋ ਕੇ। ਵੀ ਜੇ ਤੁਸੀਂ ਸ਼ੋਅ ਵੀ ਲਾਉਣੇ ਆ ਨਾ, ਤੇ ਸ਼ੋਅ ਦਾ ਤੁਸੀਂ 5 ਲੱਖ ਰੁਪਈਆ ਲੈਂਦੇ ਆ, ਤੇ ਉਹਦੇ ਵਿੱਚੋਂ ਤੁਹਾਡੇ ਪੱਲੇ ਤਾਂ ਸਿਰਫ 1.5 ਲੱਖ ਹੀ ਪੈਣਾ ਤੇ 3.5 ਲੱਖ ਪ੍ਰੋਡਿਊਸਰ ਕੋਲੇ ਜਾਣਾ। ਪਰ ਸੱਬੇ ਨਾਲ ਥੋੜ੍ਹਾ ਜਿਹਾ ਮੇਰੇ ਹਿਸਾਬ ਨਾਲ ਹੋਰ ਚੀਜ਼ ਆ, Sabba ਕਿਸੇ ਨਾਲ ਬੌਂਡ ਨਹੀਂ ਹੋਇਆ, ਕਿਉਂਕਿ ਉਹਨੂੰ ਜਿਹੜੇ ਬੰਦੇ ਮਿਲੇ ਆ ਨਾ, ਜੀ ਖਾਨ ਹੋ ਗਿਆ ਜਾਂ ਉਹਦੇ ਟੱਚ ਚਾਰ ਨੇਤ ਹੋ ਗਿਆ ਜਾਂ ਜਿਹੜੇ ਵੀ ਹੋ ਗਿਆ ਹੋਰ ਆਰ ਊਰ ਨੇ, ਇੱਦਾਂ ਤਾਂ ਮੈਨੂੰ ਪਤਾ ਨਹੀਂ, ਪਰ ਮੈਂ ਜੀ ਖਾਨ ਦੀ ਆਪਦੇ ਵੱਲੋਂ ਗਾਰੰਟੀ ਦਿੰਦਾ ਕਿ ਉਹਦੇ ਨਾਲ ਬੰਦੇ ਵੈਲ ਇਨ ਗੁੱਡ ਹਨਾ ਜਿਹੜੇ ਐਡ ਹੋਏ ਆ, ਜਿਨ੍ਹਾਂ ਨੇ ਉਹਨੂੰ ਸਹੀ ਰਾਹ ਪਾਇਆ। ਕਿਉਂਕਿ ਜੀ ਖਾਨ ਹੁਣੇ ਵੀ ਉਧਰੋਂ ਗੈਰੀ ਸੰਧੂ ਦੇ ਸ਼ਾਗਿਰਦ ਸੀ, ਉਹਨਾਂ ਨੇ ਸਹੀ ਰਾਹ ਪਾਇਆ ਗਾ। ਇਹਨਾਂ ਨੇ ਵੀ ਮੈਨੂੰ ਲੱਗਦਾ ਸੱਬੇ ਨੂੰ ਬਿਲਕੁਲ ਸਹੀ ਰਾਹ ਪਾਇਆ ਕਿ ਜਿਹਦਾ ਪੈਸਾ ਫਿਰ ਇਹਨਾਂ ਕੋਲੇ ਆ ਰਿਹਾ, ਤੇ ਜੇ ਪੈਸਾ ਆ ਰਿਹਾ ਤੇ ਮੁੰਡੇ ਦੇ ਘਰ ਦਾ ਲੈਂਟਰ, ਮੁੰਡੇ ਦੇ ਘਰ ਦਾ ਮਤਲਬ ਕੋਠੀ ਬਣ ਗਈ। ਤੇ ਮਤਲਬ ਉਹੀ ਆ ਵੀ ਹੁਣ ਕਈ ਬੰਦੇ ਪਿਛਲੇ ਕਿਹੜੇ ਸਮੇਂ ਤੋਂ ਮਿਹਨਤ ਕਰਦੇ ਪਏ ਆ ਇੰਡਸਟਰੀ 'ਚ ਅਪ ਨਹੀਂ ਹੋ ਰਹੇ, ਤੇ ਉਹ ਮੁੰਡਾ ਪਿਛਲੇ 6 ਮਹੀਨਿਆਂ ਦੇ ਵਿੱਚੋਂ ਇਹ ਇੰਡਸਟਰੀ ਵਿੱਚ ਆਇਆ ਤੇ ਉਹ ਸਾਰਿਆਂ ਤੋਂ ਅੱਪ ਚਲਿਆ ਗਿਆ। ਕਿਉਂ ਚਲਿਆ ਗਿਆ? ਕਿਉਂਕਿ ਉਹਦੇ ਵਿੱਚ ਬਈ ਕਲਾ, ਜਿਹਦੇ ਕੋਲੇ ਕਲਾ ਤੇ ਉਹਨੂੰ ਫਿਰ ਪਰਮਾਤਮਾ ਅੱਪ ਲੈ ਕੇ ਜਾਂਦਾ। ਸੋ ਬਹੁਤ ਸੋਹਣਾ, ਮੁੰਡੇ ਨੂੰ ਵਧਾਈਆਂ ਉਹਦੇ ਘਰ ਦੇ ਲੈਂਟਰ ਦੀਆਂ। ਤੇ ਮੈਂ ਇਹ ਗੱਲਾਂ ਕਰਦਾ ਸੀ, ਪਰ ਮੇਰੀ ਪਹਿਲੀ ਗੱਲ ਦਾ ਤੁਸੀਂ ਜਵਾਬ ਜ਼ਰੂਰ ਦਿਓ ਕਿ ਉਹ ਆਪਣੇ ਤੋਂ ਕਿਵੇਂ ਤਕੜੇ ਹੋ ਗਏ ਜਿਨ੍ਹਾਂ ਕੋਲੇ ਤੇਲ ਆ ਤੇ ਜਿਨ੍ਹਾਂ ਕੋਲੇ ਜ਼ਿੰਦਗੀ ਜਿਉਣ ਦਾ ਪਾਣੀ ਸਰੋਤ ਆ, ਤੇ ਅਸੀਂ ਕਿਵੇਂ ਮਾੜੇ ਹੋ ਗਏ ਬਾਈ? ਸੋਚ ਕੇ ਦੇਖੋ ਇੱਕ, ਉਹ ਤੇਲ ਬਿਨਾਂ ਤਾਂ ਖਸਮੋਂ ਜ਼ਿੰਦਗੀ ਲੰਘ ਜੂਗੀ। ਤੁਸੀਂ ਦੱਸੋ ਕਿਹੜਾ ਬੰਦਾ ਹੁਣ ਕਹਿੰਦਾ ਭਲਾ ਆਪਾਂ ਨੂੰ ਜਿੱਡੀ ਮਰਜ਼ੀ ਆਦਤ ਲੱਗ ਗਈ, ਆਪਾਂ ਨੂੰ ਤੇ ਮੋਟਰਸਾਈਕਲਾਂ ਦੀ, ਗੱਡੀਆਂ ਦੀ, ਮੋਬਾਈਲਾਂ ਦੀ, ਕੀ ਕੀ ਆਦਤਾਂ ਲੱਗ ਗਈਆਂ। ਇਹ ਪਹਿਲਾਂ ਸੀਗੀਆਂ? ਨਹੀਂ ਸੀਗੀਆਂ। ਤੇ ਜ਼ਿੰਦਗੀ ਤਾਂ ਚੱਲ ਰਹੀ ਸੀ ਨਾ, ਚੱਲ ਰਹੀ ਸੀ। ਤੇ ਜੇ ਅੱਜ ਇੱਥੋਂ ਪਾਣੀ ਖਤਮ ਹੁੰਦਾ, ਅੱਜ ਇੱਥੋਂ ਭੋਜਨ ਖਤਮ ਹੁੰਦਾ, ਜ਼ਿੰਦਗੀ ਕਿਵੇਂ ਚੱਲ ਪਊਗੀ ਬਈ? ਜਦੋਂ ਆਪਾਂ ਆਪਣੇ ਸਰੀਰ ਅੰਦਰ ਕੁਝ ਗਿਆ ਹੀ ਨਾ, ਤੇ ਆਪਾਂ ਤਾਂ ਬਾਈ ਹੌਲੀ ਹੌਲੀ ਮਰਨਾ ਹੀ ਆ।